20 ਲੱਖ ਰੁਪਇਆ ਖਾ ਗਏ, ਖਾ ਗਏ, ਖਾ ਗਏ। ਉਹਨੂੰ ਕੀ ਕਹਿੰਦੇ? ਪੈਸਾ ਵੀ ਲੱਗਿਆ, ਬੰਦਾ ਵੀ ਨਹੀਂ ਗਿਆ, ਘਰੋਂ ਭੱਜਿਆ ਹੋਇਆ। ਜਦੋਂ ਆਉਂਦੇ ਆ, ਅੱਜ ਦੇਣਾ ਪੈਸੇ, ਕੱਲ ਦੇਣਾ ਪੈਸੇ।
ਸਾਨੂੰ ਕਹਿੰਦਾ 2 ਦਿਨਾਂ 'ਚ ਪੈਸੇ ਦਿੰਦਾ, 4 ਦਿਨਾਂ 'ਚ ਪੈਸੇ ਦੇਣਾ। ਅੱਜ ਸਾਨੂੰ 5 ਮਹੀਨੇ ਹੋ ਗਏ ਤੇ ਘਰ ਧੱਕੇ ਖਾਂਦਿਆਂ।
ਇਹ ਆਸਟ੍ਰੇਲੀਆ ਦਾ ਵੀਜ਼ਾ ਲਾਇਆ ਨੇ, ਹੋਟਲ ਦਾ ਨਕਲੀ ਦਿੱਤਾ ਇਹਨੇ, ਟਿਕਟਾਂ ਨਕਲੀ ਦਿੱਤੀਆਂ ਸੀ, ਉਹ ਵੀ ਲਈਆਂ।
ਇਹਨੇ ਸਾਨੂੰ ਚੈੱਕ ਨਕਲੀ ਦਿੱਤੇ।
ਸਾਨੂੰ ਚੈੱਕ ਨਕਲੀ ਦਿੱਤੇ ਇਹਨੇ।
ਕਿੰਨੇ ਕਿੰਨੇ ਪੈਸੇ ਕਿੰਨੇ ਲੈ ਲਏ?
20 ਲੱਖ ਰੁਪਈਆ।
ਪੈਸੇ 15।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਇੱਕ ਏਜੰਟ ਦੇ ਘਰ ਡੈੱਡ ਬੋਡੀ ਹੈ, ਉਹਦੇ ਘਰ ਦੇ ਬਾਹਰ ਜਿਹੜੀ ਹੈ ਉਹ ਐਂਬੂਲੈਂਸ ਦੇ ਵਿੱਚ ਪਈ ਹੋਈ ਹੈ। ਏਜੰਟ ਤੇ ਆਰੋਪ ਹੈ ਕਿ ਉਸਨੇ ਇੱਕ ਲੜਕੀ ਤੇ ਇੱਕ ਲੜਕਾ, ਜਿਹੜੇ ਕਿ ਹਸਬੈਂਡ ਵਾਈਫ ਹੈ, ਉਹਨਾਂ ਦਾ ਵੀਜ਼ਾ ਲਵਾਇਆ ਸੀਗਾ, ਜਿਨ੍ਹਾਂ ਨੇ ਬਾਹਰ ਦੇ ਮੁਲਕ ਜਾਣਾ ਸੀ। ਉਹ ਵੀਜ਼ਾ ਨਿਕਲਿਆ ਨਕਲੀ ਕਿਹਾ ਜਾ ਰਿਹਾ। ਇਹ ਉਹਨਾਂ ਦੇ ਜਿਹੜੇ ਘਰ ਦੇ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਿਹਾ। ਮੌਕੇ ਤੇ ਪੁਲਿਸ ਪਹੁੰਚੀ ਹੈ, ਪਰ ਪੁਲਿਸ ਦਾ ਇਹ ਕਹਿਣਾ ਕਿ ਸਾਡਾ ਏਰੀਆ ਨਹੀਂ ਪੈਂਦਾ। ਜਿਸ ਏਰੀਆ ਦੇ ਵਿੱਚ ਡੈਥ ਹੋਈ ਹੈ ਮਰੀਜ਼ ਦੀ, ਉਸ ਏਰੀਏ ਦੇ ਸੰਬੰਧਿਤ ਥਾਣੇ ਨੂੰ ਦੱਸਿਆ ਜਾਵੇ, ਹਸਪੀਟਲ ਵੱਲੋਂ ਰੁਕਾ ਭੇਜਿਆ ਜਾਵੇ, ਉਸ ਤਰੀਕੇ ਨਾਲ ਜਿਹੜੀ ਹੈ ਕਾਰਵਾਈ ਹੋਊਗੀ। ਦੂਜੇ ਪਾਸੇ ਏਜੰਟ ਨਾਲ ਗੱਲ ਕੀਤੀ, ਉਸਨੇ ਕਿਹਾ ਕਿ ਮੈਂ ਕੋਈ ਵੀ ਜਾਲੀ ਵੀਜ਼ਾ ਜਿਹੜਾ ਉਹ ਨਹੀਂ ਦਿੱਤਾ, ਕਿ ਮੇਰਾ ਜਿਹੜਾ ਵੀਜ਼ਾ ਉਹ ਸਹੀ ਸੀ। ਤੇ ਇਹਨਾਂ ਤੇ ਜਿਹੜੇ ਲੋਕ ਇੱਥੇ ਆਏ ਆ ਡੈੱਡ ਬੋਡੀ ਲੈ ਕੇ, ਉਹਨਾਂ ਤੇ ਕਿਹਾ ਗਿਆ ਕਿ ਇਹਨਾਂ ਨੇ ਸਾਨੂੰ ਜਿਹੜੇ ਆ ਪੈਸੇ ਆ ਉਹ ਪੂਰੇ ਨਹੀਂ ਦਿੱਤੇ ਸੀ, ਇਸ ਕਰਕੇ ਉਹ ਜਹਾਜ਼ ਆ ਜਿਹੜਾ ਨਹੀਂ ਚੜ੍ਹ ਸਕੇ। ਪਰ ਇਹਨਾਂ ਵੱਲੋਂ ਇਹ ਇਲਜ਼ਾਮ ਲਾਏ ਜਾ ਰਿਹਾ ਕਿ ਅਸੀਂ ਜਿਹੜਾ ਕਿ 15 ਲੱਖ ਰੁਪਈਆ ਏਜੰਟ ਨੂੰ ਦਿੱਤਾ ਸੀਗਾ ਤੇ ਉਸ ਏਜੰਟ ਨੇ ਸਾਡੇ ਬੱਚਿਆਂ ਨੂੰ ਜਿਹੜੇ ਆ ਜਾਲੀ ਵੀਜ਼ੇ ਆ ਜਿਹੜੇ ਆ ਦਿੱਤੇ ਆ, ਇਸ ਕਰਕੇ ਉਹ ਇਮੀਗ੍ਰੇਸ਼ਨ ਤੇ ਫੜੇ ਗਏ, ਅੰਮ੍ਰਿਤਸਰ ਏਅਰਪੋਰਟ ਤੇ ਉਹ ਫੜੇ ਗਏ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਘਰ ਦੇ ਆ ਉਹ ਇਸ ਗੱਲ ਦੀ ਜਿਹੜੀ ਆ ਟੈਨਸ਼ਨ ਲੈ ਜਾਂਦੇ। ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਹੈ ਉਹਨਾਂ ਨੂੰ ਕਰਾਇਆ ਜਾਂਦਾ ਤੇ ਉਸ ਤੋਂ ਬਾਅਦ ਮੌਤ ਹੋ ਜਾਂਦੀ ਹੈ। ਉਹਨਾਂ ਦੇ ਘਰ ਦੇ ਆ ਜਿਹੜੇ ਇੱਥੇ ਖੜੇ ਆ, ਪਰਿਵਾਰਕ ਮੈਂਬਰ ਇੱਥੇ ਖੜੇ ਆ, ਉਹਨਾਂ ਦੀ ਜਿਹੜੀ ਹੈ ਧਰਮ ਪਤਨੀ ਇੱਥੇ ਖੜੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਮਾਮਲਾ ਕੀ ਹੈ, ਕਿੱਦਾਂ ਇਹ ਚੀਜ਼ ਜਿਹੜਾ ਏਜੰਟ ਇਹਨਾਂ ਦੇ ਕੀ ਹੋਇਆ ਕੀ ਸੀਗਾ ਜੀ?
ਦੱਸੋ ਦੱਸੋ ਜੀ। ਬਸ ਤੂੰ ਬੋਲ ਲੈ ਮਾੜੇ, ਬੋਲ ਲੈ, ਬੋਲ ਲੈ। ਕੋਈ ਨਹੀਂ, ਹੌਸਲਾ ਰੱਖੀਦਾ। ਬਸ ਉਹਨੇ
ਤੁਸੀਂ ਦੱਸੋ ਜੀ।
ਹਾਂਜੀ।
ਕੀ ਤੁਸੀਂ ਲੱਗਦੇ ਕੀ ਹੋ?
ਮੈਂ ਇਹਦੀ ਮੰਮੀ ਲੱਗਣੀ ਆ। ਦੇਖੋ ਜੀ, ਮੈਂ ਉਹਨਾਂ ਦੀ ਮੰਮੀ ਬੋਲ ਰਹੀ ਆ। ਇਸ ਏਜੰਟ ਨੇ ਸਾਡੇ ਕੋਲ 20 ਲੱਖ ਰੁਪਏ ਲੈ ਕੇ ਇਹਨੇ ਸਾਨੂੰ ਨਕਲੀ ਪਾਸਪੋਰਟ ਬਣਵਾ ਕੇ ਦਿੱਤਾ। ਉਸ ਤੋਂ ਬਾਅਦ ਜਦੋਂ ਅਸੀਂ ਬੱਚੇ ਚੜਾਉਣ ਗਏ ਵੀਜ਼ਾ, ਜਦੋਂ ਅਸੀਂ ਬੱਚੇ ਚੜਾਉਣ ਗਏ, ਉਹਨਾਂ ਨੇ ਸਾਡੇ ਬੱਚੇ ਫੜ ਲਏ। ਫੜ ਲਏ ਤੇ ਜਦੋਂ ਸਾਡੀ ਕਾਰਵਾਈ ਹੋਈ ਸਾਰੀ ਰਾਤ, ਤੇ ਉਹਨਾਂ ਨੇ ਸਾਨੂੰ ਕਹਿਤਾ ਕਿ ਤੁਹਾਡਾ ਨਕਲੀ ਵੀਜ਼ਾ ਹੈ, ਤੁਹਾਨੂੰ ਅੰਦਰ ਕਰਨਾ ਹੈ। ਅਸੀਂ ਹੱਥ ਪੱਲਾ ਜੋੜ ਕੇ ਬੱਚੇ ਛੁਡਾ ਕੇ ਘਰ ਲਿਆਂਦੇ। ਘਰ ਲਿਆਂਦੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਫੋਨ ਕੀਤਾ, ਦਲਵੀਰ ਤੂੰ ਸਾਨੂੰ ਟਿਕਟ ਨਕਲੀ ਦਿੱਤੀ ਏ। ਅੱਗੋਂ ਸਾਨੂੰ ਪਤਾ ਕੀ ਕਹਿੰਦਾ? ਕਹਿੰਦਾ ਟਿਕਟ ਲੈ ਕੇ ਤੁਸੀਂ ਬਾਹਰ ਆ ਜਾਓ।
ਅੱਛਾ, ਫਿਰ ਉਸ ਤੋਂ ਬਾਅਦ ਅਸੀਂ ਕਿਹਾ ਹੁਣ ਸਾਡੇ ਪੈਸੇ, ਕਹਿੰਦਾ ਮੈਂ ਥੋੜ੍ਹੇ ਥੋੜ੍ਹੇ ਕਰਕੇ ਦੇ ਦਾਂਗਾ। ਇਹ ਬੰਦਾ ਸਾਨੂੰ ਜਾਣਦਾ ਸੀਗਾ। ਅਸੀਂ ਫਿਰ ਅੱਗੇ ਕੋਈ ਕਾਰਵਾਈ ਨਹੀਂ ਕੀਤੀ ਇਹਦੇ ਤੇ। ਉਸ ਤੋਂ ਬਾਅਦ ਕੀ ਹੋਇਆ, ਫਿਰ ਅਸੀਂ ਆਂਦੇ ਰਹੇ, ਆਂਦੇ ਰਹੇ, ਇਹਦੇ ਘਰ ਰੋਜ਼ ਸਵੇਰੇ ਆਂਦੇ ਰਹੇ। ਇਹ ਬੰਦਾ ਅੱਗੋਂ ਸਾਨੂੰ ਮਿਲਿਆ ਨਹੀਂ। ਜਨਾਨੀ ਬਾਹਰ ਨਿਕਲਦੀ ਸੀ, ਉਹ ਸਾਨੂੰ ਕਹਿ ਦਿੰਦੀ ਸੀ ਕਿ ਤੁਸੀਂ ਫੋਨ ਤੇ ਗੱਲ ਕਰ ਲਓ, ਫੋਨ ਤੇ ਗੱਲ। ਜਦੋਂ ਫੋਨ ਤੇ ਗੱਲ ਕਰਨੀ, ਮੈਂ ਤੁਹਾਨੂੰ 3-4 ਦਿਨਾਂ ਤੋਂ ਬਾਅਦ ਦੇ ਦਾਂਗਾ। 3 ਮਹੀਨੇ ਅਸੀਂ ਗੇੜੇ ਕੱਢਦੇ ਰਹੇ। ਉਸ ਤੋਂ ਬਾਅਦ ਇਹਨੇ ਸਾਨੂੰ ਨਕਲੀ ਚੈੱਕ ਦੇ ਦਿੱਤੇ। ਚੈੱਕ ਦੇ ਤੇ ਉਹ ਅਸੀਂ ਉੱਥੇ ਬੈਂਕ 'ਚ ਜਮ੍ਹਾਂ ਕਰਾਤੇ। 2 ਮਹੀਨਿਆਂ ਬਾਅਦ ਅਸੀਂ ਪੈਸੇ ਕਢਾਉਣ ਗਏ, ਉਹ ਕਹਿੰਦੇ ਤੁਹਾਡੇ ਚੈੱਕ ਨਕਲੀ ਨੇ। ਉਸ ਤੋਂ ਬਾਅਦ ਵੀਰ ਜੀ ਅਸੀਂ 2500 ਰੁਪਈਆ ਦੇ ਕੇ ਅਸੀਂ ਚੈੱਕ ਵਾਪਸ ਲਿਆਂਦੇ। ਚੈੱਕ ਵਾਪਸ, ਸਾਡਾ ਬੰਦਾ ਡਿਪਰੈਸ਼ਨ ਵਿੱਚ ਚਲਾ ਗਿਆ, ਉਹਨੂੰ ਅੰਦਰ ਬਿਮਾਰੀਆਂ ਲੱਗ ਗਈਆਂ। ਜਦੋਂ ਉਹਨੂੰ ਬਿਮਾਰੀਆਂ ਲੱਗ ਗਈਆਂ, ਉਹ ਕੁਝ ਖਾਵੇ ਨਾ ਪੀਵੇ ਨਾ, ਟੈਨਸ਼ਨ ਨਾਲ 20 ਲੱਖ ਰੁਪਈਆ, ਮਕਾਨ ਗਹਿਣੇ ਰੱਖਿਆ, ਛੋਟਾ ਜਿਹਾ ਬੱਚਾ। ਉਸ ਤੋਂ ਬਾਅਦ ਫਿਰ ਅਸੀਂ ਕੀ ਕੀਤਾ, ਫਿਰ ਵੀ ਅਸੀਂ ਬੜੇ ਗੇੜੇ ਮਾਰੇ, ਇਹਨੂੰ ਫੋਨ ਕੀਤੇ। ਅੱਜ ਸਵੇਰ ਦੇ ਵੀ ਅਸੀਂ ਇਹਨੂੰ ਫੋਨ ਕਰ ਰਹੇ ਹਾਂ, ਇਹ ਬੰਦਾ ਸਾਡੇ ਫੋਨ ਨਹੀਂ ਚੱਕਦਾ ਪਿਆ।
ਤੁਸੀਂ ਦੱਸਿਆ ਕਿ ਮੇਰੇ ਪੁੱਤ ਦੀ ਮੌਤ ਹੋ ਗਈ ਹੈ ਇਸ ਚੱਕਰ ਦੇ ਵਿੱਚ?
ਹਾਂ, ਦੱਸਿਆ, ਦੱਸਿਆ ਮੈਂ। ਹੁਣ ਮੇਰੇ ਨਾਲ ਬਹਿਸ ਹੈ। ਅੱਗੋਂ ਮੈਨੂੰ ਕਹਿੰਦਾ ਤੂੰ ਮੇਰਾ ਜਲੂਸ ਕੱਢ ਰਹੀ ਹੈ। ਮੈਂ ਕਿਹਾ ਤੇਰਾ ਜੀਂਦੇ ਦਾ ਜਲੂਸ ਨਿਕਲਿਆ, ਮੇਰਾ ਬੰਦਾ ਚਲਾ ਗਿਆ, ਮੇਰਾ ਜਵਾਨ ਡਿਪਰੈਸ਼ਨ ਨਾਲ
ਡਿਪਰੈਸ਼ਨ ਨਾਲ ਗਏ ਆ ਜੀ, ਡਿਪਰੈਸ਼ਨ
ਪਰ ਉਹ
ਗਿਆ ਜੀ।
ਨਾਲ ਬਸ ਮੇਨ ਗੱਲ ਡਿਪਰੈਸ਼ਨ ਨਾਲ ਗਏ।
ਮੇਰੀ ਏਜੰਟ ਦੇ ਨਾਲ ਗੱਲ ਹੋਈ ਹੈ, ਉਹ ਕਹਿੰਦਾ ਜੀ ਉਹ ਪਹਿਲੇ ਹੀ ਬਿਮਾਰ ਸੀਗੇ, ਉਹਨਾਂ ਦੀ
ਹਾਂ,
ਉਹ ਝੂਠ ਨਹੀਂ,
ਡੈਥ ਹੋ ਗਈ, ਮੇਰੇ ਪੱਲੇ ਪਾਤੇ ਜੀ ਉਹਨਾਂ ਦੀ ਮੌਤ।
ਕੋਈ ਗੱਲ ਨਹੀਂ, ਬਿਮਾਰ ਤੇਰੇ ਨਾਲ ਜਾਂਦਾ ਰਿਹਾ, ਚਾਹੇ ਪਹਿਲਾਂ ਬਿਮਾਰ ਸੀ, ਪਰ ਤੇਰੇ ਪੈਸਿਆਂ ਨਾਲ ਜ਼ਿਆਦਾ ਪੈਸੇ ਕੀ ਟੈਨਸ਼ਨ।
ਬਿਮਾਰ ਹੈਗੇ ਸੀ ਲੇਕਿਨ ਪੈਸਿਆਂ ਦੀ ਡਿਪਰੈਸ਼ਨ ਪਾਈ ਉਸ ਉਹਨਾਂ ਨੇ, ਕਿਉਂਕਿ ਘਰੇ ਆਂਦੇ ਵਿਆਜ ਮੰਗਣ ਆਂਦੇ ਆ, ਉਹ ਬੰਦਾ ਕਿੱਥੋਂ ਦਵੇ ਦੱਸੋ?
ਹਾਂ, ਉਹ ਬੰਦਾ ਕਿੱਥੋਂ ਦੇਵੇ 20,000 ਰੁਪਏ ਮਹੀਨੇ ਦੀ ਵਿਆਜ?
ਉਹਨੂੰ ਪੈ ਗਿਆ ਡਿਪਰੈਸ਼ਨ।
ਤੁਸੀਂ ਮੈਨੂੰ ਦੱਸੋ, ਉਹਨੂੰ ਪੈ ਗਈ ਡਿਪਰੈਸ਼ਨ। ਇਹ ਬੰਦਾ ਹੁਣ ਆਪਣੀ ਜਾਨ ਬਚਾਉਣ ਕਰਕੇ ਤੁਹਾਨੂੰ ਬੋਲਦਾ ਝੂਠ, ਪਹਿਲਾਂ ਬਿਮਾਰ ਸੀ,
ਝੂਠ ਬੋਲਦਾ ਵੀ
ਪਰ
ਤੂੰ ਪੈਸੇ ਹੀ ਨਾ ਲੈਂਦਾ।
ਚੈੱਕ ਪਿਆ ਪ੍ਰੂਫ।
ਉਹਨੇ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਉਹਨੂੰ ਲੱਖ ਰੁਪਈਆ ਦਿੱਤਾ ਸੀ।
ਨਹੀਂ ਜੀ ਨਹੀਂ, ਲੱਖ ਰੁਪਏ ਫਿਰ ਇਹਨੇ ਸਾਨੂੰ 5.5 ਲੱਖ ਦੇ ਚੈੱਕ ਕਿਉਂ ਦਿੱਤੇ?
ਫਿਰ ਚੈੱਕ ਕਿਉਂ ਦਿੱਤੇ ਇਹਨੇ ਸਾਨੂੰ?
ਜੇ ਅਸੀਂ ਲੱਖ ਰੁਪਏ 'ਚ, ਤੁਸੀਂ ਵੀ ਸਿਆਣੇ, ਏਅਰਪੋਰਟ ਤੋਂ ਸਾਡੇ ਬੱਚੇ ਫੜੇ ਗਏ, ਤੂੰ ਉਦੋਂ ਹੀ ਕਹਿ ਦੇ ਮੈਂ ਲੱਖ ਰੁਪਏ ਲਿਆ, ਮੈਂ ਤੁਹਾਡੇ ਬੱਚੇ ਨਹੀਂ ਛੁਡਾ ਸਕਦਾ।
ਚੈੱਕ ਕਿਉਂ ਦਿੱਤੇ?
ਠੀਕ ਹੈ ਗੱਲ?
ਸਾਰੀਆਂ
ਉਹ
ਠਹਿਰ,
ਰਿਕਾਰਡਿੰਗਾਂ ਹੈਗੀਆਂ ਵਾ।
ਕਹਿੰਦਾ ਤੁਹਾਡੇ ਬੱਚਿਆਂ ਨੇ ਪੈਸੇ ਘੱਟ ਦਿੱਤੇ ਸੀ, ਇਸ ਕਰਕੇ ਜਹਾਜ਼ ਨਹੀਂ ਚੜ੍ਹ ਸਕੇ।
ਨਹੀਂ ਜੀ, ਇੱਕ ਇੱਕ ਪੈਸਾ ਪੂਰਾ ਲੈ ਕੇ ਗਿਆ ਗਿਣ ਕੇ, ਤਿੰਨ ਲਿਫਾਫਿਆਂ 'ਚ ਪੈਸੇ ਲੈ ਕੇ ਗਿਆ।
ਪੂਰੇ ਲੈ ਕੇ ਗਿਆ, ਲੈ
ਸਮਰਾਲਾ ਚੌਂਕ ਲੈ ਕੇ ਗਿਆ, ਮੇਰੇ ਗਲੀ ਦੇ ਮੋੜ ਤੇ ਲੈ ਕੇ ਗਿਆ, ਮੇਰੇ ਘਰ ਬਹਿ ਕੇ ਲੈ ਕੇ ਗਿਆ, ਨਾਲੇ ਕੌਫੀਆਂ ਪੀ ਕੇ ਗਿਆ।
ਮੁੜ ਪੈਸੇ ਲੈ ਗਿਆ। ਅੱਛਾ, ਫਿਰ ਤੁਸੀਂ ਦੂਸਰੀ ਗੱਲ ਸੁਣੋ, ਜੇ ਅਸੀਂ ਲੱਖ ਰੁਪਇਆ ਦਿੱਤਾ, ਇਸ ਬੰਦੇ ਨੇ ਸਾਨੂੰ 5.5 ਲੱਖ ਦੇ ਚੈੱਕ ਕਿਉਂ ਦਿੱਤੇ?
ਕਹਿੰਦਾ ਸੀ ਮੈਂ ਚਾਹ ਨਹੀਂ ਪੀਂਦਾ।
ਫਿਰ ਲੱਖ 2 ਲੱਖ ਦੋ ਚੈੱਕ ਦਿੱਤੇ ਨੇ।
ਕਿੰਨੇ ਚੈੱਕ
ਚੈੱਕ ਦੋ ਦਿੱਤੇ ਇਹਨੇ, ਹਾਂਜੀ,
10 ਲੱਖ।
5.5 ਲੱਖ ਦਾ ਇੱਕ ਦਿੱਤਾ, 5 ਦਾ ਇੱਕ ਦਿੱਤਾ, ਉਹ ਵੀ ਨਕਲੀ ਦਿੱਤਾ ਇਹਨੇ ਸਾਨੂੰ।
ਉਹ ਵੀ ਨਕਲੀ ਦੇ ਦਿੱਤੇ ਨੇ।
ਸਾਡੇ ਕੋਲ ਵੇਖ ਲਓ ਆ ਕੇ, ਸਾਡੇ ਕੋਲ ਸਾਰੇ ਪ੍ਰੂਫ ਨੇ। ਇਹਦੀ ਆਵਾਜ਼ ਭਰੀ ਹੋਈ ਹੈ, ਇਹ ਫੋਨ 'ਚ ਇਹਦੀ ਆਵਾਜ਼ ਭਰੀ ਹੋਈ ਹੈ ਕਿ ਮੈਂ ਤੁਹਾਨੂੰ ਇੰਨੀ ਤਰੀਕ ਤੱਕ, 5 ਤਰੀਕ ਤੱਕ ਪੈਸੇ ਥੋੜੇ ਬਹੁਤੇ ਮੋੜ ਦਾਂਗਾ।
ਚੈੱਕ ਪਏ ਆ ਮੇਰੇ ਕੋਲ।
ਤੇ ਅੱਜ ਤੁਸੀਂ ਕਿਹਦੇ ਘਰ, ਏਜੰਟ ਦੇ ਘਰ ਦੇ ਬਾਹਰ ਇਹ ਡੈੱਡ ਬੋਡੀ ਲੈ ਕੇ?
ਇਹ ਹਾਂਜੀ, ਅਸੀਂ ਏਜੰਟ ਦੇ ਬੂਹੇ ਤੇ ਕਰ ਆਏ ਹਾਂ।
ਹਾਂਜੀ, ਡੈਡ ਬੋਡੀ ਲੈ ਕੇ ਆਏ ਆ ਵੀ ਦੇਖ,
ਜਿੱਦਾਂ ਸਾਡੇ ਪੁੱਤ ਦੀ ਨਿਕਲੀ ਹੈ ਨਾ ਬਾਡੀ, ਉਦਾਂ ਹੀ ਇਹਦੀ ਨਿਕਲਣੀ ਚਾਹੀਦੀ ਹੈ ਬਸ। ਹਾਂ, ਰਿਪੋਰਟਾਂ ਸੁਣ ਲਓ ਸਾਰੀਆਂ ਬਹੁਤ।
ਜੇ ਸਾਡੇ ਕੋਲ ਪੈਸੇ ਹੁੰਦੇ ਅਸੀਂ ਇਲਾਜ ਨਾ ਕਰਾਂਦੇ?
ਬਸ ਇਹਨੇ ਖਾ ਲਿਆ ਪੈਸਾ, ਸਾਡੇ ਮਕਾਨ ਵੀ ਗਹਿਣੇ ਰੱਖਤੇ।
ਹਾਂਜੀ ਹਾਂ, ਅਸੀਂ ਹਾਂ ਇੱਕ ਇੱਕ ਪੈਸਾ ਜੋੜ ਕੇ ਅਸੀਂ ਵਿਆਜ ਦਿੰਨੇ ਆ। ਛੋਟੀ ਜਿਹੀ ਦੁਕਾਨ ਸਾਡੀ, ਮੁੰਡਾ ਸਾਡਾ 14 ਸਾਲ ਦਾ, ਕੁੜੀਆਂ ਸੀ ਵੀ, ਉਹ ਵੀ ਅਸੀਂ ਅੱਗੋਂ ਕਿਸੇ ਦਾ ਲਿਆ ਹੋਇਆ।
ਕੁੜੀ ਉਹਨਾਂ ਨੇ ਸਾਡੀ ਕੁੱਟ-ਕੁੱਟ ਕੇ ਕੱਢ ਦਿੱਤੀ।
ਦੱਸੋ, ਛੋਟਾ ਜਿਹਾ ਮੁੰਡਾ ਸਾਡਾ।
ਤੁਸੀਂ ਪੁਲਿਸ ਕੰਪਲੇਂਟ ਪਹਿਲਾਂ ਕਿਉਂ ਨਹੀਂ ਕੀਤੀ ਕਿ
ਪਹਿਲਾਂ ਤਾਂ ਨਹੀਂ ਕੀਤੀ, ਇਹ ਜਾਣਦਾ ਸੀ, ਜਾਣਦਾ ਸੀ, ਥੋੜਾ ਜਿਹਾ ਜਾਣਦਾ ਸੀ, ਮੈਨੂੰ ਜਾਣਦਾ।
ਨਹੀਂ ਕੀਤੀ, ਉਹ ਸਾਡੇ ਬੰਦਾ ਡਰਦਾ ਰਿਹਾ, ਨਹੀਂ ਜ਼ਬਾਨ ਦਾ ਹੈ, ਦੇ ਦਾਂਗਾ, ਉਹ ਕਹਿੰਦਾ ਮੈਂ ਦੇ ਦਾਂਗਾ, ਬਸ ਵਿਸ਼ਵਾਸ ਰੱਖਿਆ ਇਹਨਾਂ ਨੇ, ਵਿਸ਼ਵਾਸ।
ਅਸੀਂ ਵਿਸ਼ਵਾਸ ਰੱਖਿਆ ਇਹਨਾਂ ਨੇ।
ਮੈਂ ਇਹਨਾਂ ਨੂੰ ਕਹਿੰਦੀ ਰਹੀ ਨਹੀਂ ਆਪਾਂ ਕੰਪਲੇਂਟ ਪਾਣੇ। ਜਦੋਂ ਨਕਲੀ ਚੈੱਕ ਆਏ ਨਾ, ਅਸੀਂ ਚੈੱਕ ਨਹੀਂ ਲੈਣਾ, ਇਹ ਇਕੱਲੇ ਆਏ ਚੈੱਕ ਲੈਣ। ਮੈਂ ਕਿਹਾ ਤੁਸੀਂ ਚੈੱਕ ਕਿਉਂ ਫੜਿਆ? ਆਪਾਂ ਇਹਦੇ ਤੇ ਕੰਪਲੇਂਟ ਪਾਉਂਦੇ, ਆਪਾਂ ਚੈੱਕ ਲੈਂਦੇ, ਪੈਸੇ ਲੈਂਦੇ।
ਕਹਿੰਦਾ ਸਾਨੂੰ ਵਿਸ਼ਵਾਸ ਹੈ, ਹੀਰੇ ਵਰਗਾ ਪੁੱਤ ਚਲਾ ਗਿਆ।
ਇਹ
ਹੁਣ ਮੌਕੇ ਤੇ ਪੁਲਿਸ ਆਈ ਹੈ, ਕੀ ਕੀ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਉੱਥੇ, ਉਹਨਾਂ ਨੇ ਉਹੀਓ ਕਿਹਾ ਕਿ ਤੁਸੀਂ ਉੱਥੇ ਡੈੱਡ ਬੋਡੀ ਰੱਖੋ, ਜਮਾਲਪੁਰ ਜਾ ਕੇ ਰਿਪੋਰਟ ਲਿਖਾਓ, ਉਹ ਤੁਹਾਨੂੰ ਉਹ ਭੇਜਣਗੇ ਰੁਕਾ।
ਉਹਨਾਂ ਨੇ ਕੁਝ ਨਹੀਂ ਕੀਤਾ, ਬਸ ਤੁਸੀਂ ਆਪਣੇ ਜਮਾਲਪੁਰ ਜਾ ਕੇ। ਪੁਲਿਸ ਨੇ ਕੁਝ ਨਹੀਂ ਕੀਤਾ ਜੀ।
ਹਾਂ, ਉਹਨਾਂ ਨੇ ਸਾਨੂੰ ਚਿੱਠੀ ਦੇ ਦਿੱਤੀ ਕਿ ਇਹ ਬੰਦਾ 20 ਲੱਖ ਰੁਪਈਆ ਚ ਟੈਨਸ਼ਨ ਚ ਮਰ ਗਿਆ।
ਅੱਛਾ,
ਉਹਨਾਂ ਸਾਨੂੰ ਦਿੱਤੀ, ਸਾਡੇ ਕੋਲ ਹੈ ਕਾਗਜ਼,
ਹਾਂ, ਹੁਣ ਮੈਂ ਹੁਣ ਇਦਾਂ ਹੀ ਐਮਐਲਏ ਕੋਲ ਜਾਊਂਗੀ, ਆਪਣੇ ਐਮਐਲਏ ਕੋਲ ਜਾਊਂਗੀ।
ਹਸਪੀਟਲ ਵਾਲਿਆਂ ਨੇ ਲਿਖ ਕੇ ਕੀ ਦਿੱਤਾ, ਕਿਉਂ ਡੈਥ ਹੋਈ ਹੈ?
ਲਿਖ ਕੇ ਦਿੱਤਾ ਕਿ 20 ਲੱਖ ਰੁਪਏ 'ਚ।
ਉਹ ਡਿਪਰੈਸ਼ਨ ਨਾਲ ਗਏ ਆ, ਡਿਪਰੈਸ਼ਨ ਨਾਲ ਗਏ।
ਅੱਛਾ,
ਬੰਦੇ ਬਿਮਾਰ ਹੁੰਦੇ ਹੀ ਨਹੀਂ, ਸਭ ਨੂੰ ਬਿਮਾਰੀਆਂ ਨੇ।
ਇਲਾਜ ਜਿਹੜਾ ਕੀ ਹੈ, ਇਲਾਜ ਦੇ ਦੌਰਾਨ ਜਿਹੜੀ ਹੈ ਇਸ ਜਿਹੜੀ ਹੈ ਮੌਤ ਹੋਈ ਹੈ।
ਖਾ ਲਿਆ ਸਾਡਾ।
ਕਿਹਾ ਜਾ ਰਿਹਾ ਕਿ ਜਿਹੜੀ ਹੈ ਟੈਨਸ਼ਨ ਲਿੱਤੀ ਗਈ ਸੀਗੀ ਕਿ ਪੈਸੇ ਆ ਜਿਹੜੇ ਆ ਉਹ ਇੱਧਰੋਂ ਉੱਧਰੋਂ ਕਰਕੇ ਫੜ ਕੇ ਦਿੱਤੇ ਸੀ ਤੇ ਏਜੰਟ ਵੱਲੋਂ ਨਕਲੀ ਜਿਹੜਾ ਉਹ ਵੀਜ਼ਾ ਜਿਹੜਾ ਕਿ ਲਵਾ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਘਰ ਦੇ ਬਾਹਰ, ਏਜੰਟ ਦੇ ਘਰ ਦੇ ਬਾਹਰ ਜਿਹੜੀ ਆ ਡੈੱਡ ਬੋਡੀ ਆ ਉਹ ਰੱਖੀ ਗਈ ਹੈ ਤੇ ਗੰਭੀਰ ਇਲਜ਼ਾਮ ਹੈ ਜਿਹੜੇ ਆ ਉਹ ਲਗਾਏ ਜਾ ਰਹੇ ਏਜੰਟ ਤੇ।
ਲੋਨ ਲਿਆ, ਲੋਨ ਲਿਆ, ਬੈਂਕ ਚੋਂ ਲੋਨ ਲਿਆ।
ਜਦੋਂ ਏਜੰਟ ਦੇ ਨਾਲ ਗੱਲਬਾਤ ਕੀਤੀ ਤੇ ਉਸਨੇ ਕਿਹਾ ਕਿ ਇਹ ਇਲਜ਼ਾਮ ਹੈ ਜਿਹੜੇ ਆ ਝੂਠੇ ਆ, ਕਿ ਮੈਨੂੰ ਲੱਖ ਰੁਪਈਆ ਦਿੱਤਾ, ਕਿ ਉਹਨਾਂ ਦਾ ਜਿਹੜਾ ਬੰਦਾ ਜਿਹਦੀ ਡੈਥ ਹੋਈ ਉਹ ਪਹਿਲੇ ਤੋਂ ਬਿਮਾਰ ਸੀ। ਏਜੰਟ ਦੇ ਨਾਲ ਗੱਲਬਾਤ ਹੋਈ ਆ ਫੋਨ ਤੇ, ਤੇ ਉਹਦੇ ਵੱਲੋਂ ਇਹ ਪੱਖ ਹੈ ਜਿਹੜਾ ਸਾਹਮਣੇ ਰੱਖਿਆ ਗਿਆ ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਜਗ੍ਹਾ ਤੇ ਡੈਥ ਹੋਈ ਹੈ, ਜਿਹੜੇ ਹਸਪੀਟਲ ਤੋਂ, ਉਧਰੋਂ ਰੁੱਕਾ ਜਿਹੜਾ ਕੀ ਹੈ ਸੰਬੰਧਿਤ ਥਾਣੇ ਨੂੰ ਭੇਜਿਆ ਜਾਵੇ।
ਬਿਮਾਰ ਤਾਂ ਸਾਰੇ ਹੁੰਦੇ ਨੇ, ਤੂੰ ਨਹੀਂ ਬਿਮਾਰ, ਤੂੰ ਵੀ ਤਾਂ ਬਿਮਾਰ ਹੀ ਹੈ।
ਉਹਨਾਂ ਵੱਲੋਂ ਕਾਰਵਾਈ ਹੈ ਜਿਹੜੀ ਹੈ ਇਸ ਕੇਸ ਦੀ ਜਿਹੜੀ ਹੈ ਕੀਤੀ ਜਾਊਗੀ ਜਾਂ ਨਹੀਂ ਕੀਤੀ ਜਾਊਗੀ, ਰੁੱਕਾ ਭੇਜਿਆ ਜਾਊਗਾ ਜਾਂ ਨਹੀਂ ਭੇਜਿਆ ਜਾਊਗਾ, ਜਿਹੜੇ ਇਹਨਾਂ ਦੇ ਘਰ ਦੇ ਆ ਉਹ ਕਾਰਵਾਈ ਕਰਵਾਉਣਗੇ ਜਾਂ ਨਹੀਂ ਕਰਵਾਉਣਗੇ, ਆਉਣ ਵਾਲਾ।
ਕਰਵਾਵਾਂਗੇ, ਸਾਡੀ ਹੱਥਾਂ ਲਾਸ਼।
ਹੈਲੋ।
ਸੌਰਵ, ਸੌਰਵ ਗੱਲ ਕਰ। ਹੈਲੋ।
ਹਾਂਜੀ, ਕੌਣ?
ਹਾਂਜੀ ਦਲਵੀਰ ਜੀ,
ਹਾਂਜੀ।
ਮੈਂ ਸੌਰਵ ਗੱਲ ਕਰ ਰਿਹਾ ਜੀ, ਪੱਤਰਕਾਰ।
ਹਾਂਜੀ।
ਇੱਕ ਕੋਈ ਤੁਸੀਂ ਆਇਆ ਸੀਗਾ ਕੋਈ ਆਸਟ੍ਰੇਲੀਆ ਦਾ, ਇੱਕ ਲੇਡੀਜ਼ ਦਾ, ਇੱਕ ਜੈਂਟਸ ਦਾ, ਮਤਲਬ ਹਸਬੈਂਡ ਵਾਈਫ ਦਾ,
ਹਾਂਜੀ।
ਤੇ ਉਹਦੇ ਤੇ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਵੀਜ਼ਾ ਜਿਹੜਾ ਉਹ ਫੇਕ ਲਵਾਤਾ ਸੀਗਾ।
ਭਾਜੀ, ਕੋਈ ਇਲਜ਼ਾਮ ਨਹੀਂ ਲੱਗ ਰਿਹਾ। ਹੁਣ ਇੱਕ ਪੱਖ ਦੀ ਤੁਸੀਂ ਗੱਲ ਸੁਣੀ, ਦੂਜੇ ਦੀ ਸੁਣੀ ਨਹੀਂ।
ਹਾਂਜੀ।
ਆਪਾਂ ਵੀਰੇ ਕੋਲ ਇਹਨਾਂ ਨੇ ਪੈਸੇ ਨਹੀਂ ਦਿੱਤਾ ਤਾਂ ਬੰਦੇ ਨਹੀਂ ਚੜੇ।
ਕਿੱਦਾਂ?
ਪੈਸਾ ਨਹੀਂ ਦਿੱਤਾ ਇਹਨਾਂ ਨੇ। ਮੈਂ ਤੁਹਾਨੂੰ ਲਾਸਟ ਚੈਟ ਦਿਖਾ ਦੂੰਗਾ ਲਾਸਟ ਦਿਨਾਂ ਤੱਕ ਦੀ ਵੀ ਮੇਰੇ ਪੈਸੇ ਦੇ ਦਿਓ, ਬੰਦਾ ਚੜ ਜੂਗਾ।
ਮੇਰੇ ਪੈਸੇ ਤੁਹਾਨੂੰ ਕਹਿੰਦੇ 20 ਲੱਖ ਰੁਪਇਆ ਦਿੱਤਾ ਉਹਨਾਂ ਨੇ।
ਵੀਰੇ, 1 ਲੱਖ ਰੁਪਏ ਦਿੱਤਾ ਵਾ, ਉਹ ਤੋਂ ਬਾਅਦ ਕੋਈ ਪੈਸਾ ਨਹੀਂ ਦਿੱਤਾ।
ਹਾਂਜੀ।
1 ਲੱਖ ਰੁਪਏ ਦਿੱਤਾ, ਉਹ ਤੋਂ ਬਾਅਦ ਪੈਸਾ ਨਹੀਂ ਦਿੱਤਾ ਇਹਨਾਂ ਨੇ ਕੋਈ। ਉਹ ਵੀ ਅਕਾਊਂਟ 'ਚ ਦਿੱਤੇ ਲੱਖ ਰੁਪਇਆ।
ਅੱਛਾ, ਉਹ ਕਹਿੰਦੇ 20 ਲੱਖ ਰੁਪਇਆ ਦਿੱਤਾ ਤੁਹਾਨੂੰ।
ਹਾਂਜੀ। ਭਾਜੀ, 20 ਲੱਖ ਆਇਆ ਕਿੱਥੋਂ, ਮੈਨੂੰ ਦੱਸ ਦੇਣ।
ਹਾਂਜੀ।
ਮੈਂ ਕਿਹਾ 20 ਲੱਖ ਰੁਪਏ ਪਾਇਆ ਕਿੱਥੇ, ਮੈਨੂੰ ਦੇ ਦੇਣ ਆ ਕੇ ਪ੍ਰੂਫ।
ਉਹ ਕਹਿੰਦੇ ਕੈਸ਼ ਦਿੱਤਾ ਤੁਸੀਂ।
ਮੈਂ ਤੁਹਾਨੂੰ ਲਾਸਟ ਵੀ ਚੈਟ ਮੇਰੀ ਜਿਹੜੀ ਹੋਈ ਇਹਨਾਂ ਦੀ ਕੁੜੀ ਨਾਲ ਨਾ, ਉਹਦਾ ਤੁਹਾਨੂੰ ਮੈਂ ਪ੍ਰੂਫ ਦਿਖਾ ਦੂੰ ਵੀ ਮੇਰੇ ਪੈਸੇ ਜਦੋਂ ਬੰਦੇ ਚੜਾ ਦੂੰਗਾ।
ਅੱਛਾ।
ਵੀ ਮੈਂ ਕਿਹਾ ਨਹੀਂ, ਟਿਕਟਾਂ ਕੈਂਸਲ ਕਰਾ ਲਓ, ਮੇਰੇ ਕੋਲ ਪ੍ਰੂਫ ਪਿਆ ਵਾ।
ਅੱਛਾ ਜੀ।
ਹਾਂਜੀ।
ਨਹੀਂ ਤੇ ਉਹ ਤੁਹਾਡੇ ਘਰ ਤੁਹਾਡਾ ਘਰ ਆਪਣਾ ਇੱਥੇ ਹੈ ਆਪਣਾ ਘਵੱਦੀ?
ਹਾਂਜੀ, ਘਵੱਦੀ ਆ।
ਤੁਸੀਂ ਤੁਹਾਡੇ ਘਰ ਦੇ ਬਾਹਰ ਉਹ ਆਪਣੇ ਹਸਬੈਂਡ ਦੀ ਬੋਡੀ ਲੈ ਕੇ ਆਏ ਹੋਏ ਆ, ਪ੍ਰੋਟੈਸਟ ਕਰ ਰਹੇ ਤੁਹਾਡੇ।
ਭਰਾ ਜੀ, ਉਹ ਪਹਿਲਾ ਬੰਦਾ ਬਿਮਾਰ ਸੀਗਾ, ਤੁਸੀਂ ਉਹਦੀ ਰਿਪੋਰਟਾਂ ਦੇਖ ਲਿਓ। ਠੀਕ ਹੈ ਜੀ, ਹੁਣ ਉਹਦੀ ਡੈਥ ਹੋ ਗਈ ਤਾਂ ਮੇਰੀ ਗੱਲ ਪਾ।
ਅੱਛਾ, ਨਹੀਂ ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਤੁਸੀਂ ਜਿਹੜੇ ਵੀਜ਼ੇ ਲਵਾਏ ਉਹ ਜਾਲੀ ਆ?
ਹਾਂਜੀ। ਨਹੀਂ ਵੀਰੇ, ਮੈਂ ਕੰਮ ਨਹੀਂ ਇਹਨਾਂ ਦਾ ਕੀਤਾ ਫਿਰ।
ਹਾਂਜੀ। ਹਾਂਜੀ।
ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਚੈੱਕ ਕਰਵਾਇਆ ਵਾ।
ਕਿੱਦਾਂ?
ਇਹਨਾਂ ਨੇ ਸਾਰਾ ਕੁਝ ਚੈੱਕ ਕਰਵਾਇਆ ਭਰਾ ਜੀ।
ਨਹੀਂ, ਵੀਜ਼ੇ ਫਿਰ ਉਹ ਬੰਦੇ ਜਹਾਜ਼ ਕਿਉਂ ਨਹੀਂ ਚੜ੍ਹੇ?
ਜਾਲੀ ਨਹੀਂ ਸੀ ਵੀਰੇ, ਜਾਲੀ ਨਹੀਂ ਸੀਗਾ। ਮੈਂ ਤੁਹਾਨੂੰ ਲਾਸਟ ਚੈੱਕ ਕਰਾ ਉਹਨਾਂ ਨੇ ਪੈਸੇ ਦਿੱਤੇ, ਮੈਂ ਤਾਂ ਵੀਰੇ ਚੜ੍ਹਨ ਨਹੀਂ ਦਿੱਤੇ।
ਹਾਂਜੀ।
ਮੈਂ ਕਿਹਾ ਪੈਸੇ ਨਹੀਂ ਵੀਰੇ ਇਹਨਾਂ ਨੇ ਦਿੱਤੇ।
ਅੱਛਾ, ਮਤਲਬ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਹੈ ਪੈਸੇ ਪੂਰੇ ਨਹੀਂ ਮਿਲੇ ਤਾਂ ਨਹੀਂ ਉਹ ਜਹਾਜ਼ ਚੜ੍ਹੇ।
ਹਾਂ, ਪੈਸੇ ਨਹੀਂ ਮਿਲੇ। ਮੈਂ ਤੁਹਾਨੂੰ ਚੈਟ ਦਾ ਲਾਸਟ ਚੈਟ ਦਾ ਨਹੀਂ ਝੂਠ ਬੋਲਦੀ ਭਰਾ ਜੀ।
ਅੱਛਾ ਜੀ।
ਹਾਂਜੀ।
ਨਹੀਂ ਫਿਰ ਮਤਲਬ ਉਹ ਤਾਂ ਕਹਿ ਰਿਹਾ ਕਿ ਤੁਸੀਂ 20 ਲੱਖ ਲੈ ਲਿਆ ਸਾਡਾ, ਤੁਸੀਂ ਚੈੱਕ ਵੀ ਦਿੱਤੇ ਫਿਰ ਉਹਨਾਂ ਨੂੰ ਕੋਈ?
ਨਹੀਂ, ਮੇਰਾ ਚੈੱਕ ਨਹੀਂ ਸੀ, ਅਗਲੇ ਬੰਦੇ ਦਾ ਸੀਗਾ ਚੈੱਕ।
ਨਹੀਂ, ਉਹ ਕਾਹਦਾ ਚੈੱਕ ਸੀ ਫਿਰ?
ਉਹ ਭਰਾ ਜੀ ਚੈੱਕ ਤੇ ਆਏ ਸਿਕਿਉਰਿਟੀ ਨਾਲ।
ਹਾਂਜੀ।
ਇਹਨਾਂ ਨੇ ਪੇਮੈਂਟ ਮੈਨੂੰ ਕਰ ਰਹੇ ਸੀ, ਚੈੱਕ ਤਾਂ ਦਿੱਤਾ ਹੋਇਆ ਸੀਗਾ।
ਨਹੀਂ ਫਿਰ 5 ਲੱਖ ਦਾ ਕਹਿੰਦੇ ਚੈੱਕ ਦਿੱਤਾ ਤੁਸੀਂ, ਜੇ ਤੁਹਾਨੂੰ 1 ਲੱਖ ਮਿਲਿਆ ਤੇ।
ਭਰਾ ਜੀ, ਇਹਨਾਂ ਨਾਲ ਗੱਲ ਹੋਈ ਸੀ 12 ਲੱਖ ਰੁਪਏ ਦਾ।
ਅੱਛਾ।
ਹਾਂਜੀ, ਪੁੱਛ ਲਿਓ।
ਨਹੀਂ, ਪਰ ਲੱਖ ਰੁਪਏ ਸਮਝਿਆ ਨਹੀਂ ਮੈਂ।
12 ਲੱਖ ਰੁਪਏ ਭਰਾ ਜੀ ਗੱਲ ਹੋਈ ਸੀ।
ਅੱਛਾ, 12 ਲੱਖ ਦੀ, ਤੇ ਤੁਹਾਨੂੰ ਪੈਸੇ ਦਿੱਤੇ ਕਿੰਨੇ ਇਹਨਾਂ ਨੇ?
ਹਾਂਜੀ, ਦੋਹਾਂ ਦੀ। ਹਾਂਜੀ, ਇਹਨਾਂ ਨੇ ਦਿੱਤੇ ਨਹੀਂ ਭਰਾ ਜੀ, 1 ਲੱਖ ਰੁਪਏ ਦਿੱਤੇ ਸੀ।
ਬਸ 1 ਲੱਖ ਰੁਪਏ ਦਿੱਤਾ?
ਹਾਂਜੀ।
ਨਹੀਂ, ਫਿਰ ਤੁਸੀਂ 5 ਲੱਖ ਦੇ ਚੈੱਕ ਕਿਉਂ ਦਿੱਤੇ ਇਹਨਾਂ?
ਸੈਕਿੰਡ ਭਾਜੀ।
ਸਮੇਂ ਹੈ ਜਿਹੜਾ ਦੱਸੇਗਾ। ਜੁੜੇ ਰਹੋ scroll punjab ਦੇ ਨਾਲ। ਸੌਰਵ ਅਰੋੜਾ ਰਿਪੋਰਟ, ਧੰਨਵਾਦ।